ਇਕੱਲੇ ਬੰਦੇ ਦਾ ਵੀ ਯਾਰ ਬਹੁਤ ਔਖਾ ਹੈ। ਭੈਣ ਚ ਦਾ ਸਾਡੇ ਵਾਲਾ ਵਿਆਹ ਸੀ, ਉਹ ਤੀਵੀਂ ਜੀ ਉਹ ਨਹੀਂ ਘਰੇ ਟਿਕਣ ਦਿੰਦੀ, ਨਾ ਕੋਈ ਜਵਾਕ ਟਿਕਣ ਦੇਵੇ। ਦਸ ਰੁਪਈਏ ਨੇ ਜਿਹੜੇ ਕੁੜੀ ਚੋਂ ਤੇ ਉਹ ਕੱਢ ਕੁੱਟ ਲੈਂਦੇ ਨੇ। ਬੜਾ ਔਖਾ ਹੋਇਆ ਯਾਰ। ਜੇ ਖੇਤ ਆਉਨੇ ਆ ਤਾਂ ਕੱਲਿਆਂ ਦਾ ਮੈਂ ਖੇਤ ਨਹੀਂ ਜੀ ਲੱਗਦਾ। ਚਲੋ ਦੇਖੀ ਜਾਓ ਜਿਵੇਂ ਬਣੂ, ਹੁਣ ਤਾਂ ਟਾਈਮ ਪਾਸ ਕਰਨਾ ਹੀ ਪਊ। ਚੱਲ ਦੇਖਦੇ ਹਾਂ ਕੀ ਬਣਦਾ। ਬੋਦਾ ਕਿੱਧਰੋਂ ਆਉਂਦਾ ਯਾਰ? ਓਏ ਆ ਜਾ ਬੋਦੇ, ਸੁਣਾ ਯਾਰ ਕੋਈ ਨਵੀਂ ਤਾਜੀ।
ਮੇਰੇ ਸਾਲੇ ਦੀ ਨੇ ਨਾ ਹੁਣੇ ਫੋਨ ਕਰਿਆ ਵੀ ਤੂੰ ਪੈਸੇ ਦਾ ਪਾ ਦੇ। ਉਹ ਕਹਿੰਦੀ ਮੈਂ ਤਾਂ ਸੱਠ ਹਜ਼ਾਰ ਰੁਪਇਆ ਕਮਾ ਲਿਆ। ਸੱਠ ਹਜ਼ਾਰ ਟੱਟੂ ਕਮਾ ਲਿਆ, ਜਦੋਂ ਮੇਰੇ ਕੋਲ ਤਾਂ ਕੋਈ ਪੈਸਾ ਆਇਆ ਹੀ ਨਹੀਂ ਹੈ। ਦੱਸ, ਮੈਂ ਇੱਥੇ ਮਰੀ ਜਾਣਾ, ਆਪ ਮੇਰੇ ਸਾਲ ਦੀ ਉੱਥੇ ਖਪੀ ਜਾਂਦੀ ਆ। ਕਰੇ ਤਾਂ ਬੰਦਾ ਦੱਸ ਕੀ ਕਰੇ? ਹਾਂ, ਆਉਣਾ ਆਉਣਾ। ਇਹਦੀ ਸੁਣੀ ਹੈ ਗੱਲ, ਕੀ ਕਹਿੰਦਾ।
ਆ ਜਾ ਆ ਜਾ। ਉਹ ਹੋਰ ਸੁਣਾ ਕੀ ਹਾਲ?
ਹੋਰ ਵਧੀਆ, ਹੋਰ ਜ਼ਿਲ੍ਹੇ ਕਿਵੇਂ ਆ?
ਠੀਕ ਹੈ, ਵਧੀਆ, ਤੂੰ ਸੁਣਾ ਕਿਵੇਂ?
ਵਧੀਆ।
ਕਿਤੇ ਦੇਖੇ ਨਹੀਂ ਓਏ, ਕਿੱਥੇ ਰਹਿਣਾ ਹੈ?
ਉਹ ਦੇਖਣ ਦੇਖਣਾ ਕੀ ਹੈ?
ਹਾਂ,
ਦੇਖਣ ਨੂੰ ਕੋਈ ਤੂੰ ਟੱਟੂ ਦੇਖੇਗਾ? ਸਾਰਾ ਦਿਨ ਤਾਂ ਪਤੰਦਰਾ ਖੇਤ 'ਚ ਰਹਿਣਾ।
ਉਹ ਫਿਰ ਉਹ ਫਿਰ ਕਰੀਏ ਕਿ ਕੋਈ ਟਿਕਣ ਵੀ ਦੇਵੇ, ਟਾਈਮ ਪਾਸ ਤਾਂ ਕਰਨਾ ਹੀ ਹੈ।
ਛੜੇ ਬੰਦੇ ਨੂੰ ਨਾ ਤਮਾ ਬਹੁਤ ਹੁੰਦੀ ਹੈ। ਟਿਕਣ ਨਹੀਂ ਦਿੰਦਾ ਹੁੰਦਾ ਕੋਈ, ਟਿਕਣ ਨਹੀਂ ਦਿੰਦਾ ਹੁੰਦਾ ਕੋਈ ਇਹ।
ਕਹਿੰਦਾ ਵੀਹ ਸਾਲ ਹੋ ਗਏ ਸਕੂਲੋਂ ਹਟਿਆ ਨੂੰ, ਤੂੰ ਅੱਜ ਮਿਲਿਆ, ਕਿਤੇ ਮਾੜੀ ਮੋਟੀ ਕਦੇ ਦਾ ਸਾਰ ਲੈ ਲੈ। ਹੈ ਟਾਈਮ ਕੰਜਦਾ ਉਹ ਤੂੰ ਮੇਰੇ ਕੋਲੇ ਟਾਈਮ ਸੀ ਯਾਰ, ਜਦੋਂ ਮੈਂ ਤੇਰੇ ਵਿਆਹ 'ਚ ਸਾਰਾ ਕੰਮ ਮੂਹਰੇ ਲੱਗ ਲਗਾ ਕੇ ਲਾ ਟੈਂਟਾਂ ਤੋਂ ਮਠਿਆਈਆਂ ਤੋਂ ਯਾਰ ਇੰਨੀ ਤੇਰੀ ਉਹ ਕਰੀ, ਤੂੰ ਜਮੀ ਕਦਰ ਨਹੀਂ ਕਰੀ।
ਬਾਈ, ਟਾਈਮ ਨਹੀਂ ਮੇਰੇ ਕੋਲੇ, ਟਾਈਮ ਨਹੀਂ ਹੈਗਾ। ਲੈ, ਉਹ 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 ਤਾਂ ਚੀਜ਼ ਤੇਰੀ ਮੈਂ ਮੰਨਦਾ, ਉਹ ਚੀਜ਼ ਨਹੀਂ ਤੇਰੀ ਮੈਂ ਭੁੱਲਦਾ।
ਫੇਰ
ਉਹ ਤਾਂ ਤੂੰ ਮੇਰੇ ਬਰਾਬਰ ਬਾਂਹ ਬਣ ਕੇ ਖੜਿਆ ਸੀਗਾ ਮੇਰੇ ਬਰਾਬਰ।
ਫੇਰ ਗੋਣਾ ਉਗੜ ਯਾਰ ਕੋਈ ਚੀਜ਼ ਹੁੰਦੀ ਹੈ।
ਨਾ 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 ਨਾ, ਮੈਂ ਤੇਰੇ ਨਾਲ ਆਗਾ।
ਫੇਰ ਤੈਂ ਕਦੇ ਮੇਰੀ ਖਬਰਸਾਰ ਲਈ ਆ ਕੇ ਵੀ ਮੈਂ ਕਿੰਨਾ ਕੁ ਦੁਖੀ ਹਾਂ?
ਖਬਰਸਾਰ ਨੂੰ ਕੀ ਹੈ? ਯਾਰ, ਚੰਗਾ ਭਲਾ ਹੈਗਾ, ਤੈਨੂੰ ਕਾਹਦਾ ਫਿਕਰ ਹੈ?
ਚੰਗਾ ਭਲੇ ਨੂੰ ਐਵੇਂ ਹੀ ਲੱਗਦਾ ਬਾਈ, ਤੂੰ ਤਾਂ ਲੈ ਕੇ ਤੀਵੀਂ ਕਦੇ ਐਂ ਵਗ ਜਾਣਾ, ਕਦੇ ਐਂ ਵਗ ਜਾਣਾ, ਕਦੇ ਮੈਨੂੰ ਪੁੱਛੇ।
ਹਾਂ, ਉਹ ਉਹ ਤਾਂ ਗੱਲ ਤੇਰੀ ਠੀਕ ਆ।
ਫੇਰ
ਮੇਰੀ ਗੱਲ ਸੁਣ ਲੈ, ਅੱਜ ਇੱਥੇ ਬੋਹੇ ਰਿਸ਼ਤਾ ਕਰਾ ਕੇ ਆਇਆ, ਕੁੜੀ ਦਿਖਾਈ, ਮੁੰਡਾ ਦਿਖਾਇਆ, ਨਾਲ ਦੀ ਨਾਲ ਉਹ ਚੁੰਨੀ ਚੜਾ ਕੇ ਲੈ ਗਏ, ਰੁਪਈਆ ਚਾਲੀ ਹਜ਼ਾਰ ਜੇਬ ਚ ਪਾ ਕੇ ਤੁਰਿਆ ਆ।
ਅੱਛਾ ਠੀਕ, ਤੂੰ ਤਾਂ ਚਾਲੀ ਪਾ ਲਿਆ, ਮ- ਮੈਨੂੰ ਕੀ ਆ, ਕਿਸੇ ਤੇ ਮਰਜ਼ੀ ਕਰਾਈ ਆ, ਜਿੱਤੇ ਮੇਰਾ ਕਰਾਇਆ ਮੈਂ ਤਾਂ ਉੱਤੇ ਮੈਨੂੰ ਵੀ ਹਾਂ ਭਾਈ ਬੋਦਾ ਹੈਗਾ।
ਤਾਂ ਮੈਨੂੰ ਕਦੇ ਕਿਹਾ ਵੀ ਮੇਰਾ ਕਰਾ ਮਿਲੇ, ਫਿਰ ਹੁਣ ਤਾਂ ਮਿਲ ਗਿਆ।
ਇਹੋ ਜੇ ਮਿਲੇ ਫੇਰ ਹੀ ਹੈ। ਹੁਣ ਫੇਰ ਕੋਈ ਕਰਦੇ ਹੱਲ ਜੇ ਕੋਈ, ਮੈਂ ਤਾਂ ਬਹੁਤ ਦੁਖੀ ਹੋ ਰਿਹਾ।
ਉਹ ਭਰਜਾਈ ਨਹੀਂ ਫਿਰ ਲਾਉਂਦੀ ਲਵੇ ਲਾਉਣੀ ਹੈ।
ਹੂੰ, ਕਿਹੜਾ ਪੁੱਛਦਾ ਇੱਥੇ, ਕਿਹੜਾ ਪੁੱਛਦਾ ਬਾਈ? ਚਾਰ ਸਪੇਰੇ ਛੱਤਰ ਨੇ ਕੰਮ ਮੈਂ ਥੋੜਾ ਕਰਾ ਲੈਣ, ਬਾਰਾਂ ਕਰਾ ਲੈਣ, ਕੋਈ ਨਹੀਂ ਪੁੱਛਦਾ।
ਮੈਂ ਤਾਂ ਨਹੀਂ, ਮੈਂ ਤਾਂ ਪਿੰਡ ਚ ਹੋਰ ਹੀ ਆਪਣਾ ਉਹ ਜੈਲੇ ਕਾ ਮੁੰਡਾ ਜਾ, ਉਹ ਦੱਸਦਾ ਸੀ, ਕਹਿੰਦਾ ਪੂਰੀਆਂ ਮੌਜਾਂ ਕਰਦਾ ਤਾਂ ਘਰੇ, ਕਹਿੰਦਾ
ਹਾਂ, ਉਹ ਮੌਜਾਂ ਜਦੋਂ ਹੈਗੀਆਂ ਤੇ ਹੈਗੀਆਂ ਸੀ, ਹੋਰ ਹੁਣ ਟਾਈਮ ਟੱਪ ਗਿਆ, ਹੋਰ ਤਾਂ ਹੀ ਤਾਂ ਉਰੇ ਆ ਕੇ ਬੈਠੇ।
ਕਿਆ ਲੜ ਪਈ। ਲੈ, ਆਹ ਤਾਂ ਗਲਤ ਗੱਲ ਆ ਯਾਰ।
ਹੋਰ ਹੁਣ ਫਿਰ ਕੀ ਕਰੀਏ?
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਬਗਾਨੀ ਤੀਵੀਂ ਲਿਆ ਕੇ ਮੇਰੇ ਸਾਲੇ ਨਾਲ ਕਲੇਸ਼ ਹੀ ਹੁੰਦਾ ਖੜਾ। ਐਂ ਸਾਰੀ ਚੱਲ ਵਧੀਆ ਰਿਹਾ, ਕੀ ਲੈਣਾ ਵਿਆਹ ਤੋਂ ਤੈਂ?
ਉਹ ਕੁਛ ਨਹੀਂ ਹੁੰਦਾ, ਬਹੁਤ ਔਖਾ, ਮਤਲਬ ਗਾਹਾਂ ਔਖਾ ਹੋ ਜੂ।
ਫਿਰ ਤੂੰ ਆਇਆ ਦੱਸ ਚਲਾ ਮੈਨੂੰ ਵੀ ਪੈਸਾ ਤੇਲਾ ਕਿੰਨਾ ਕੁ ਜੋੜਾ ਹੈ ਤੇਰਾ?
ਪੈਸੇ ਪਿਆ ਸਵਾ ਲੱਖ, ਭੈਣ ਚੋਦ ਦੀ ਪਰਮੈਸ ਵੇਚੀ ਐ, ਮੈਂ ਤਾਂ ਖਾਤੇ 'ਚ ਧਰਾ ਤੀ ਆਪਦੇ ਅੱਡ।
ਸਵਾ ਲੱਖ ਹੋਏ? ਅੱਛਾ, ਤੇਰਾ ਆਪਦਾ ਸਵਾ ਲੱਖ?
ਹੋਰ ਹੁਣ।
ਫਿਰ ਤਾਂ ਜਨਾਨੀ ਪੱਕੀ ਐ। ਇੰਨੇ ਕੀ ਪੈਸੇ ਲੱਗਦੇ ਨੇ ਜਾਂਦੇ ਆ, ਕਿੰਨੇ ਕ ਪੈਸੇ ਲੱਗਦੇ ਹੁੰਦੇ ਨੇ? ਹੁਣ ਜਦੋਂ ਉਦੋਂ ਮੇਰਾ ਵਿਆਹ ਹੋਇਆ ਸੀ, ਉਦੋਂ ਰੇਟ ਥੋੜਾ ਜਿਹਾ ਘੱਟ ਸੀਗਾ, ਉਦੋਂ ਸੱਠ ਹਜ਼ਾਰ ਰੁਪਇਆ ਲੱਗਿਆ ਸੀ। ਹੁਣ ਤੇਰੇ ਵਾਰੀ ਸਵਾ ਲੱਖ ਕਹਿਣਾ ਤੂੰ, ਸਵਾ ਲੱਖ, ਲੱਖ ਰੁਪਇਆ ਦੇ ਦੇ ਚੱਲ ਤੂੰ ਮੈਨੂੰ, ਜੇ ਆਪਣਾ ਕਲਾਸ ਫੈਲੋ ਆ। ਠੀਕ ਹੈ, ਇੱਕ ਮੇਰੀ ਹੋਰ ਗੱਲ ਸੁਣ ਲੈ, ਆਹ ਦਾੜੀ ਦੂੜੀ ਰੰਗਾਲਾ, ਇਹਨੂੰ ਮਾੜਾ ਜਿਹਾ ਪਤਾ ਤਾਂ ਲੱਗੇ ਹੈ। ਜਵਾਕਾਂ 'ਚ ਰਹਿ ਕੇ ਤੂੰ ਤਾਂ ਘਰੇ ਕੰਮ ਕਰ ਕਰਕੇ ਹਾਲਤ ਤਾਂ ਦੇਖ ਲੈ ਕਹੇ ਜੀ ਬਣਾ ਲਈ।
ਹਾਲਤ ਯਾਰ ਸਾਰਾ ਦਿਨ ਭੈਣ ਦਾ ਪਸ਼ੂ ਡੰਗਰ ਚ ਕੰਮ ਧੰਦਾ ਹੈ ਹੀ ਬੜਾ, ਕਰੀਏ ਕੀ?
ਉਹ ਕੰਮ ਤਾਂ ਫਿਰ ਕਰਨੀ ਪੈਣਗੇ ਕੰਮ ਤਾਂ ਫਿਰ।
ਹੋਰ ਹੁਣ ਸਾਡੇ ਵਾਲਾ ਦਾ ਡੱਕਾ ਨਹੀਂ ਤੋੜਦਾ, ਸਾਰਾ ਮੈਨੂੰ ਹੀ ਕਰਨਾ ਪੈਂਦਾ।
ਉਹਨੇ ਕਿਉਂ ਤੋੜਨਾ? ਲੈ, ਉਹ ਪਹਿਲਾਂ ਤਾਂ ਬਥੇਰਾ ਤੂੰ ਐ ਚੌੜਾ ਹੋ ਕੇ ਕਹਿੰਦੀ ਵੀ ਸਾਰਾ ਕੁਝ ਮੇਰੇ ਹੀ ਐ, ਭਰਜਾਈ ਵੀ ਮੇਰੀ ਐ।
ਉਹ ਉਦੋਂ ਆਏ ਸੀ ਉਦੋਂ ਆਏ ਸੀ ਵੀ ਜੇ ਉਹ ਛੋਟਾ ਵਿਆਹਿਆ ਜਾਵੇ, ਉਦੋਂ ਆਹ ਲਾਲਚ ਸੀ ਵੀ ਚੱਲ ਜੇ ਜ਼ਮੀਨ ਹੀ ਇੱਕ ਤਾਂ ਕਹਿੰਦਾ ਵਿਆਹਿਆ ਜਾਵੇ।
ਹੈ ਹਾਂ, ਅੱਛਾ ਨਾ ਫਿਰ ਜ਼ਮੀਨ ਜਮੂਨ ਹੁਣ ਕਿੰਨੀ ਕਾ ਤੇਰੇ ਕੋਲੇ?
ਜ਼ਮੀਨ ਤਾਂ ਬਸ ਹੁਣ ਉਦੋਂ ਆਏ ਸੀ, ਮੈਂ ਉਹਦੇ ਨਾਂ ਹੀ ਕਰਾਤੀ ਸੀ, ਮੈਂ ਉਹਦੇ ਨਾਂ ਹੀ ਕਰਾਤੀ ਸੀ ਛੋਟੇ ਤੇ।
ਹੈਂ?
ਮੈਂ ਤਾਂ ਤਿੰਨ ਕੁ ਕਨਾਲਾਂ ਹੀ ਰੱਖੀਆਂ ਸੀ।
ਹੁਣ ਤੇ ਤਿੰਨ ਕੁ ਕਨਾਲਾਂ ਤਾਂ ਤੇਰੇ ਕੋਲੇ ਹੈਗੀਆਂ ਨੇ।
ਹਾਂ, ਤਿੰਨ ਕਨਾਲਾਂ ਤਾਂ ਮੇਰੇ ਕੋਲ ਮੋਟਰ ਵਾਲੀਆਂ ਨੇ, ਆ ਜਿਹੜੀ ਚ ਬੈਠੀਆਂ ਤਿੰਨ ਕਨਾਲਾਂ ਮੇਰੀਆਂ ਨੇ ਇਹ।
ਇੱਕ ਮੇਰੀ ਗੱਲ ਸੁਣ ਲੈ, ਇਹ ਤਾਂ ਬਹੁਤ ਆ, ਫਿਰ ਠੀਕ ਆ।
ਹਾਂ,
ਫਿਰ ਪਰ ਪਰ ਕੁੜੀ ਵਾਲਿਆਂ ਕੋਲੇ ਤਾਂ ਆਪਾਂ ਨੂੰ ਇਹ ਝੂਠ ਬੋਲਣਾ ਪਊ ਵੀ ਮੁੰਡੇ ਨੂੰ ਢਾਈ ਕਿੱਲੇ ਆਉਂਦੇ ਨੇ।
ਉਹ ਤਾਂ ਦੇਖ ਹੁਣ ਤੇਰੇ ਸਾਰੇ ਐ, ਚਾਹੇ ਪੰਜ ਬਣਾ ਦੇ।
ਹਾਂ, ਫਿਰ ਉਹੋ ਜਿਹੇ ਹਿਸਾਬ ਨਾਲ ਫਿਰ ਲੜਕੀ ਲਿਆਉਣੀ ਪਊਗੀ। ਠੀਕ ਹੈ, ਤੇ ਕੁੜੀ ਤੂੰ ਐਂ ਦੇਖ ਲੈ ਵੀ ਕਿਹੋ ਜਿਹੇ ਹਿਸਾਬ ਨਾਲ ਚਲੋ ਤੇਰੇ ਕੱਦ ਦੀ ਹੋਵੇ, ਕਿਵੇਂ ਜੇ ਹੋਵੇ।
ਬਸ ਠੀਕ ਠਾਕ ਜੀ ਹੋਵੇ, ਹੁਣ ਤੂੰ ਆਪਾਂ ਵੀ ਲਾ ਲਾ ਵੀ ਉਮਰ ਦੇ ਹਿਸਾਬ ਨਾਲ।
ਦੇਖ ਵੀ ਜਿਹੜਾ ਤੇਰਾ ਸਵਾ ਲੱਖ ਪਿਆ, ਉਹਦੇ ਚੋਂ ਲੱਖ ਦਾ ਦੇਖ ਵੀ ਮੈਨੂੰ ਦੇਣਾ ਪਊ।
ਅੱਛਾ।
ਉਹਦੇ ਵਿੱਚੋਂ ਪਤਾ ਕੀ ਆ ਖਰਚੇ ਆਉਣਗੇ।
ਠੀਕ ਹੈ।
ਕੁੜੀ ਵਾਲਿਆਂ ਨੂੰ ਮੈਂ ਦਊਂਗਾ ਅੱਸੀ, ਵੀਹ ਦਾ ਭਾਈ ਫਿਰ ਮੇਰਾ ਵੀ ਖਰਚਾ ਆਊਗਾ, ਵੀਹ ਕੁ ਮੈਂ ਰੱਖ ਲੂੰਗਾ।
ਅੱਛਾ। ਅੱਛਾ, ਤੂੰ ਕਲਾਸ ਫੈਲੋ ਘੱਟ ਕਰ ਲਈ ਦਸ ਕੁ ਹਜ਼ਾਰ।
ਐ ਤਾਂ ਐ ਥੋੜ੍ਹਾ ਹੁੰਦਾ ਹੁੰਦਾ ਯਾਰ, ਐ ਤਾਂ ਫਿਰ ਹੁਣ ਸਾ- ਸਾਰਾ ਕੁਝ ਮੈਂ ਆਪਦੇ ਲਵੋਂ ਵੀ ਲਾਉਂਗਾ, ਐ ਐ ਥੋੜ੍ਹਾ ਹੈਗਾ ਹੁਣ।
ਐ ਯਾਰ ਹੁਣ ਫੇਰ ਕਿੱਡੀ ਕੁ ਗੱਲ ਐ ਇਹ?
ਨਾਲੇ ਇੱਕ ਇੱਕ ਤੈਨੂੰ ਮੈਂ ਹੋਰ ਖਤਾ ਬਹੁਤ ਹੈ, ਤੇਰਾ ਤਾਂ ਵਿਆਹ ਵੱਟ ਤੇ ਪਿਆ।
ਚੱਲ ਦੇਖ ਲਈ, ਮੈਂ ਤੈਥੋਂ ਤਾਂ ਨਹੀਂ ਪਾਈਦਾ, ਕਿਵੇਂ ਮਰਜ਼ੀ ਕਰ ਲਈ। ਅੱਛਾ,
ਹਾਂ, ਤੂੰ ਇੱਕ ਇੱਕ ਮੇਰੀ ਗੱਲ ਸੁਣ ਲੈ, ਇੱਕ ਤਾਂ ਆਹ ਦਾੜੀ ਨੂੰ ਕਾਲੀ ਕਰ ਲੈ, ਠੀਕ ਹੈ? ਇੱਕ ਕੱਪੜੇ ਥੋੜੇ ਜਿਹੇ ਹੋਰ ਬ- ਮਾੜਾ ਬੰਦਾ ਠਾਂਦਾ ਜਿਹਾ ਲੱਗੇ। ਹੁਣ ਮੈਂ ਦੇਖ ਜਿੱਧਰ ਵੀ ਜਾਣਾ ਟੌਰ ਲਾ ਕੇ ਜਾਣਾ, ਅਗਲਾ ਸਲੂਟ ਮਾਰਦਾ ਮੈਨੂੰ। ਟੌਰ ਨੂੰ ਹੀ ਸਲੂਟਾਂ ਨੇ ਜਾਂ ਪੈਸੇ ਨੂੰ ਸਲੂਟਾਂ ਨੇ।
ਫਿਰ ਤੜਕੇ ਕਰਾਵਾਂਗਾ ਜੀ ਕਰਾਵਾਂਗਾ ਜੀ।
ਆ, ਤੂੰ ਮੇਰੇ ਨਾਲ ਗੱਲ, ਤੈਨੂੰ ਕੁੜੀ ਦਾ ਦਿਖਾਦਾ ਪਹਿਲਾਂ ਮੈਂ।
ਕੁੜੀ ਦਿਖਾ ਦੇ।
ਅ, ਕੁੜੀ ਦਿਖਾ ਦੀ। ਖਾ, ਇੱਕ ਮਿੰਟ, ਕਿਹਦਾ ਆ ਗਿਆ? ਲੈ ਆ ਵੀ ਆ ਵੀ ਰਿਸ਼ਤੇਦਾਰਾਂ ਦੇ ਫੋਨ ਹੈਗਾ, ਰਿਸ਼ਤੇ ਵਾਲਿਆਂ ਦੀ ਹੈ।
ਕਰ ਕਰ ਗੱਲ ਕਰ ਫਿਰ।
ਹਾਂ। ਸਤਿ ਸ੍ਰੀ ਅਕਾਲ ਜੀ। ਹਾਂ ਹਾਂ, ਠੀਕ ਆ ਠੀਕ ਆ ਜੀ। ਅੱਛਾ, ਤਿਆਰੀਆਂ ਨੇ ਫੁੱਲ ਫਿਰ? ਹੈਂ? ਕੌਣ ਆ? ਅੱਛਾ, ਤੁਹਾਡੀ ਭੈਣ ਆਈ ਆ। ਅੱਛਾ ਅੱਛਾ, ਕੀ ਆਂਦੀ?
ਮੇਰੇ ਨਾਲ ਗੱਲ ਕਰਨੀ ਆ? ਲੈ, ਗੱਲ ਕਰ ਲਾਂਗੇ ਆਪਾਂ, ਕੀ ਕੀ ਦਬੇ ਹੋਏ ਆ ਜਾਂ ਮੈਂ ਕੀ ਦੋ ਨੰਬਰ ਦਾ ਕੰਮ ਕਰਦਾ? ਹਾਂ ਹਾਂ, ਆ ਗਿਆ ਆ ਗਿਆ, ਕੋਈ ਨਾ ਆਉਣਾ, ਕਰਦਾ ਕੁੜੀ ਨਾਲ ਗੱਲ ਮੈਂ। ਠੀਕ ਹੈ, ਹਾਂ ਹਾਂ, ਬਸ ਆ ਗਿਆ ਆ ਗਿਆ। ਚੰਗਾ ਜੀ, ਸਤਿ ਸ੍ਰੀ ਅਕਾਲ। ਹਾਂ, ਰਿਸ਼ਤੇ ਰਿਸ਼ਤੇ ਵਾਲਿਆਂ ਦਾ ਫੋਨ ਸੀਗਾ।
ਅੱਛਾ।
ਸੱਠ ਹਜ਼ਾਰ ਰੁਪਇਆ ਲੈਣਾ ਇਹਨਾਂ ਤੋਂ ਮੈਂ।
ਅੱਛਾ।
ਹਾਂ, ਨਾਲ ਆ ਸੱਚੋ, ਓਹੋ ਮੈਂ ਹੋਰ ਪਾਸੇ ਵਗ ਗਿਆ। ਤੂੰ ਮੈਨੂੰ ਐਂ ਦੱਸ, ਅੱਜ ਹੀ ਦਿਖਾ ਦਾਂ ਕੁੜੀ ਤੈਨੂੰ?
ਅੱਧੀ ਦਿਖਾ।
ਤੂੰ ਇੱਕ ਤਾਂ ਪੈਸੇ ਕਢਾ ਲਾ ਬੈਂਕ ਚੋਂ।
ਅੱਛਾ।
ਠੀਕ ਹੈ, ਤੇ ਮੇਰੇ ਕੋਲੇ ਤੂੰ ਚਾਰ ਕੁ ਵਜੇ ਆ ਜਾ, ਤੈਨੂੰ ਮੈਂ ਕੁੜੀ ਦਿਖਾ ਦਿੰਦਾ। ਠੀਕ ਆ?
ਠੀਕ ਹੈ, ਫਿਰ ਮੈਂ ਹੁਣੀ ਜਾਂਦਾ ਬੈਂਕ।
ਹਾਂ, ਪੈਸੇ ਕਢਾ ਲੈ, ਠੀਕ ਆ? ਤੇ ਆ ਦਾੜੀ ਕਾਲੀ ਕਰ- ਚੱਲ ਕਾਲੀ ਦਾ ਵਿਆਹ ਵੇਲੇ ਕਰ ਲਾਂਗੇ, ਤੂੰ ਪਹਿਲਾਂ ਕੁੜੀ ਦੇਖ ਲੈ ਯਾਰ। ਠੀਕ ਆ, ਚੱਲ ਫਿਰ ਮੈਂ ਚੱਲਦਾ। ਚੰਗਾ, ਆ ਫੋਨ ਆਈ ਜਾਂਦਾ।
ਚੰਗਾ। ਚੰਗਾ ਬਾਈ ਫਿਰ।
ਠੀਕ ਆ ਬਾਈ, ਹੋ ਗਿਆ ਤੇਰਾ ਕੰਮ ਤਾਂ।
ਠੀਕ ਹੈ।
ਸ਼ਨਾ।
ਲੈ ਭਰਜਾਈਏ, ਹੁਣ ਪਾਣੀ ਹੱਦੋਂ ਟੱਪ ਗਿਆ, ਕੰਡਾ ਕੱਢਣਾ ਪਊ। ਚੱਲ ਫਿਰ ਤੇਰਾ ਰਾਮਾ ਬੈਂਕ ਚੱਲੀਏ, ਐ ਨਹੀਂ ਲੋਟ ਆਉਂਦਾ ਕੰਮ।
ਦੇਖ ਲੈ ਭਾਬੀ, ਕਿਹੜੇ ਵੇਲਿਆਂ ਦਾ ਗਿਆ ਬਾਈ, ਹਾਲ ਤੱਕ ਨਹੀਂ ਆਇਆ ਹੈਗਾ ਕਿ ਉਹਨੂੰ ਮੈਂ ਮੋਟਰਸਾਈਕਲ ਤੇ ਚਾੜ ਕੇ ਲਿਆਉਂਗਾ। ਤੇ ਮੈਨੂੰ ਆਏਂ ਦੱਸ, ਉਹਦੇ ਲਈ ਵੀ ਆਪਦਾ ਮੋਟਰਸਾਈਕਲ ਹੈ ਨਹੀਂਗਾ?
ਉਹਦੇ ਕੋਲ ਤਾਂ ਬੀਬੀ ਰਾਣੀ ਸਾਈਕਲ ਵੀ ਨਹੀਂ, ਬਾਹਲੀ ਗੱਲ ਕੀ ਕਰਦੀ ਐ, ਐਂ ਤੁਰਿਆ ਫਿਰਦਾ ਹੈ।
ਦੇਖ ਲੈ ਦੇਖ, ਐਨੇ ਤਾਂ ਪੈਸੇ ਕਮਾਉਂਦਾ ਬੰਦਾ, ਮੋਟਰਸਾਈਕਲ ਉਹਦੇ ਕੋਲ ਤਾਂ ਗੱਡੀ ਹੋਣੀ ਚਾਹੀਦੀ ਹੈਗੀ।
ਤੇ ਹੋਰ ਮੈਂ ਤਾਂ ਆਪ ਕਹਿੰਦੀ ਆ ਵੀ ਲੈ ਉਹਦੇ ਕੋਲ ਆਪਦੀ ਗੱਡੀ ਨਹੀਂ ਬਣੀ ਹੈਗੀ, ਇੰਨੇ ਰਿਸ਼ਤੇ ਕਰਾ ਤੇ ਗਿਣਤੀ ਨਹੀਂ ਕੋਈ।
ਬਸ ਉਹੀ ਗੱਲ ਆ ਵੀ ਜਦੋਂ ਤੁਸੀਂ ਨੇ ਕਿਸੇ ਦੀ ਸਲਾਹ ਨਹੀਂ ਲੈਣੀ ਹੋਣੀ, ਮਨ ਤਾਂ ਇਹਨਾਂ ਦਾ ਕੋਈ ਨੰਗ ਮਲੰਗੀ ਹੋਣਾ। ਹਾਂ, ਅੱਗੇ ਪਿੱਛੇ ਤਾਂ ਕੋਈ ਨਹੀਂ ਹੋਣਾ, ਇਹੀ ਜੀ ਹੋਣਾ ਉਹ ਵਿਚੋਲਾ।
ਨਾ ਐਂ ਤਾਂ ਉਹ ਵਿਆਹਿਆ ਹੋਇਆ ਨਹੀਂ ਹੈਗਾ, ਵਿਆਹਿਆ ਹੋਇਆ ਹੈ।
ਆਹੋ, ਕਿਹਨੇ ਡੋਲੇ ਕਰਤੇ ਹੋਣੇ, ਕੋਈ ਮੁੱਲ ਮੱਲ ਦੀ ਲਿਆ ਹੋਣਾ।
ਆਏ ਨਹੀਂ ਪਤਾ।
ਲੈ ਆ ਗਏ ਬਾਈ ਹੋਰ ਤਾਂ।
ਆਹ
ਸਤਿ ਸ੍ਰੀ ਅਕਾਲ ਭਾਈ ਗੁੱਡੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਹਾਂ ਭਾਈ, ਕੀ ਗੱਲ ਕਰਨੀ ਸੀ?
ਗੱਲ ਕਰਨੀ ਆ ਹੁਣ ਤੇਰੇ ਨਾਲ, ਰਾਏ ਕਰਨ ਆਈ ਆ, ਮੇਰੀ ਨਣਦ ਹੈਗੀ।
ਹਾਂ ਦੱਸੋ ਭਾਈ।
ਮੈਂ ਤਾਂ ਆਹ ਬਾਈ ਜਿਹੜਾ ਤੂੰ ਰਿਸ਼ਤਾ ਜਿਹਾ ਕਰਾਉਣਾ ਮੇਰੇ ਭਤੀਜੇ ਨੂੰ, ਮੈਂ ਤਾਂ ਉਹਦੇ ਪਰਿਵਾਰ ਬਾਰੇ ਕਹਿੰਦੀ ਤੀ ਗੱਲਬਾਤ ਵੀ ਕੁੜੀ ਕਿਵੇਂ ਆ, ਪੜ੍ਹੀ ਲਿਖੀ ਆ, ਕੀ ਕੰਮ ਕਰਦੀ ਹੈ।
ਹਾਂ, ਕੁੜੀ ਭਾਈ ਆਹ ਬਾਰਾਂ ਪੜ੍ਹੀ ਹੋਈ ਆ।
ਅੱਛਾ।
ਤੇ ਨਰਸ ਦਾ ਕਰਦੀ ਆ ਕੋਰਸ।
ਅੱਛਾ।
ਤੇ ਦੋ ਭੈਣਾਂ ਦੀਆਂ, ਉਹ ਇੱਕ ਵਿਆਹੀ ਹੋਈ ਆ।
ਹਾਂ।
ਦੋ ਉਹਦੇ ਭਾਈ ਨੇ, ਉਹ ਵੀ ਵਿਆਹੇ ਹੋਏ ਨੇ।
ਅੱਛਾ।
ਕੱਲੀ ਆਹੀ ਕੁੜੀ ਵਿਆਹੁਣ ਵਾਲੀ ਰਹਿ ਗਈ।
ਹਾਂ ਵੀ ਲਾਸਟ ਰਹਿ ਗਈ।
ਹਾਂ।
ਅੱਛਾ ਅੱਛਾ, ਠੀਕ ਆ ਠੀਕ ਆ। ਅਹ ਕੱਦ ਕਾਠ ਕਿੰਨਾ ਕੁ ਕੁੜੀ ਦਾ?
ਕੱਦ ਕਾਠ ਆਪਣੇ ਮੁੰਡੇ ਤੋਂ ਇੰਨੀ ਕੁ ਉੱਚੀ ਆ।
ਫੁੱਟ ਡੇਢ ਫੁੱਟ ਉੱਚੀ ਮੰਨ ਕੇ ਚੱਲ।
ਹਾਂ ਹਾਂ ਹਾਂ।
ਫਿਰ ਬੜਾ ਰਾਜੀ ਹੋ ਗਏ ਉਹ ਰਿਸ਼ਤਾ ਕਰਨ ਵਾਸਤੇ ਹੈ।
ਲੈ ਭਾਈ ਮੈਂ ਗੱਲਾਂ ਕਰੀਆਂ ਹੁਣ, ਅਹ, ਘਰ-ਬਾਰ ਦੱਸਿਆ ਉਹਨੂੰ ਜਾ ਕੇ ਵੀ ਇੰਨਾ ਵਧੀਆ ਘਰ-ਬਾਰ ਆ, ਚਾਰ ਕਿੱਲੇ ਜ਼ਮੀਨ ਦੇ ਨੇ ਮੁੰਡੇ ਕੋਲੇ।
ਅੱਛਾ, ਬਿਨਾਂ ਦੇਖੀ ਹਾਂ ਕਰਤੀ ਘਰ ਬਾਰ ਨੂੰ।
ਲੈ ਜਦੋਂ ਮੈਂ ਦੀ ਵਿੱਚ ਬਾਈ ਯਕੀਨ ਕਰਦੇ ਨੇ ਲੋਕ ਮੇਰੇ ਤੇ, ਇਹਨਾਂ ਨੇ ਵੀ ਯਕੀਨ ਕਰਿਆ ਮੇਰੇ ਤੇ।
ਕੀ ਇਹ ਤਾਂ ਭੋਲੇ ਨੇ ਬਾਈ, ਇਹ ਤਾਂ ਜਿਹੜਾ ਮਰਜ਼ੀ ਉਂਗਲ ਲਾ ਕੇ ਮਗਰ ਲਾ ਕੇ ਲੈ ਜਾਓ, ਉਸੇ ਮਗਰ ਲੱਗ ਜਾਂਦੇ ਨੇ।
ਹੂੰ ਉਂਗਲ ਨਹੀਂ ਦੇਖ ਭਾਈ, ਮੈਂ ਇਹਨਾਂ ਦੇ ਘਰੇ ਨਹੀਂ ਆਇਆ ਇਹਨਾਂ ਨੂੰ ਕਹਿਣ ਵੀ ਤੁਹਾਡੇ ਮੁੰਡੇ ਨੂੰ ਰਿਸ਼ਤਾ ਕਰਾਵਾਂ, ਆਪ ਚੱਲ ਕੇ ਆਏ ਨੇ ਮੇਰੇ ਘਰੇ।
ਹਾਂ,
ਕਿਉਂ ਜੀ?
ਮੇਰੀ ਗੱਲ ਸੁਣ, ਜਿਹਦੇ ਘਰੇ ਮਟਿਆਰ ਧੀ ਹੋਵੇ, ਗੱਭਰੂ ਪੁੱਤ ਹੋਵੇ ਨਾ, ਉਹਨੂੰ ਲੋੜ ਹੁੰਦੀ ਹੈ ਲੋਕਾਂ ਦੇ ਘਰੇ ਜਾਣ ਦੀ, ਪੁੱਤਰ ਲਵੇ ਜਾਂਦੇ ਨੇ ਉਹ। ਨਾਲੇ ਮੈਂ ਤਾਂ ਇਹ ਕਹੀ ਜਾਂਦੇ ਨੇ ਆ ਬਾਈ ਤੇ ਭਰਜਾਈ ਆ ਕਿ ਇੰਨੇ ਰਿਸ਼ਤੇ ਕਰਾਉਂਦਾ, ਲੈ ਮੈਂ ਤਾਂ ਅੱਜ ਤੱਕ ਇੱਕ ਰਿਸ਼ਤਾ ਨਹੀਂ ਸੁਣਿਆ ਵੀ ਜਿਹੜਾ ਤੈਂ ਕਰਾਇਆ।
ਸਵਾ ਲੱਖ ਰਿਸ਼ਤਾ ਕਰਾਇਆ ਮੈਂ, ਸਵਾ ਲੱਖ।
ਆਹ ਕਦੀ ਦੀ ਪੂਛ ਕਰਾਇਆ ਮਰ ਜਾਂਦਾ
ਹੋਰ
ਮੇਰੀ ਗੱਲ ਸੁਣ ਲੈ ਭਾਈ, ਬਾਰਾਂ ਸਾਲ ਦਾ ਸੀ ਜਦੋਂ ਮੈਂ ਇਹ ਕੰਮ 'ਚ ਪੈ ਗਿਆ ਸੀਗਾ।
ਗੱਪ।
ਲੈ
ਅੱਛਾ ਅੱਛਾ, ਮਤਲਬ ਗੁੜਤੀ ਤੈਨੂੰ ਫਿਰ ਕਿਸੇ ਵਿਚੋਲੇ ਨੇ ਦਿੱਤੀ ਹੋਣੀ ਹੈ।
ਹਾਂ, ਨਹੀਂ ਉਹ ਮੇਰੇ ਦਾਦਾ ਜੀ ਤੀ ਪੜਦਾਦਾ ਜੀ ਤੀ, ਉਹ ਵੀ ਇਹੀ ਕੰਮ ਕਰਦੇ ਸੀਗੇ।
ਬਸ ਜਾਣਦੇ ਬਾਈ, ਸਭ ਜਾਣਦੀਆਂ ਇਹ ਤੁਹਾਡੇ ਨਾ ਜਿਹੜੇ ਇਹ ਗੱਪ ਹੁੰਦੇ ਨੇ ਬਿਨਾਂ ਟਾਇਰਾਂ ਵਾਲੇ, ਐਂ ਰੋੜਦੇ ਹੁੰਨੇ ਤੁਸੀਂ।
ਹਾਂ
ਹਾਂ
ਭਾਈ, ਮੇਰੀ ਗੱਲ ਸੁਣ ਲੈ, ਇੰਨੇ ਰਿਸ਼ਤੇ ਕਰਾਤੇ, ਅੱਜ ਤੱਕ ਕਿਤੋਂ ਲਾਂਭਾ ਨਹੀਂ ਆਇਆ ਮੈਨੂੰ।
ਦੇਖ ਲੈ,
ਐਂ ਕਹਿਣੀ
ਹੋਰ
ਇਹ ਤੋਂ ਭਾਈ ਹੁਣ
ਲਾਂਭਾ ਨਹੀਂ ਆਇਆ।
ਇਹ
ਸਾਰੀ ਗੱਲ ਪੁੱਛਣੀ, ਹੁਣ ਤੇਰੇ ਮੂੰਹ ਤੇ ਲਿਆਤਾ ਇਹਨੂੰ, ਕੋਈ ਕਸਰ ਨਾ ਰਹਿ ਜੇ ਵੀ ਤੈਨੂੰ ਬਣਾ ਕੋਈ ਐ ਰਹਿ ਜੇ।
ਹੂੰ
ਮੈਂ ਦੱਸਦੀ ਆ ਬਾਈ, ਆਪਣੇ ਦੇਖ ਲੈ ਉਹਨਾਂ ਦੇ ਤੇਜੇ ਚਾਚੇ ਕੇ ਉਹਨਾਂ ਦੇ ਮੁੰਡੇ ਨੂੰ ਰਿਸ਼ਤਾ ਕਰਾਇਆ ਸੀ, ਇਹੋ ਜਿਹੀ ਤੇ ਉਹ ਵੀ ਕਲੂ ਜਾ ਵਿਚੋਲਾ ਅੱਜ ਯਾਰ ਉੱਡ ਜਾਣਾ ਇਹ ਹੈ, ਮੈਨੂੰ ਤਾਂ ਐਂ ਲੱਗਦਾ ਕਿਤੇ ਇਹੀ ਨਾ ਹੋਵੇ।
ਹੂੰ ਹੂੰ ਹੂੰ
ਨਾ ਭਾਈ, ਆਪਾਂ ਇਹੋ ਜਿਹੇ ਕੰਮਾਂ 'ਚ ਨਹੀਂ।
ਹਾਂ ਇਹ ਜੀ ਤੀ ਉਹ ਅਕੇ ਕੁੜੀ ਸੋਹਣੀ ਸੁਨੱਖੀ ਐ, ਪੜ੍ਹੀ ਲਿਖੀ ਐ, ਕੁੜੀ ਦੇ ਭਾਈ ਵਾਲ ਰੰਗ ਬਰੰਗੇ ਕਰੇ ਹੋਏ।
ਹੂੰ
ਮੈਂ ਤਾਂ ਉਹਦੀ ਕਹਿਤਾ ਤੀ ਮਹਾ ਇਹ ਰੰਗ ਬਰੰਗੇ ਵਾਲਾਂ ਵਾਲੀਆਂ ਕੁੜੀਆਂ ਨਹੀਂ ਬਾਈ ਕਿਸੇ ਦਾ ਘਰ ਵਸਾਉਂਦੀਆਂ ਹੈਗੀਆਂ।
ਹੂੰ ਸਹੀ ਗੱਲ ਹੈ।
ਹਾਂ
ਉਹ ਤਾਂ ਇਹਨੇ ਫੋਟੋ ਵੀ ਦਿਖਾਈ ਸਾਨੂੰ, ਕੁੜੀ ਤਾਂ ਗੋਰੀ ਚਿੱਟੀ ਹੈ।
ਉਹ ਤਾਂ ਉਹੀ ਗੱਲ, ਉਹ ਤਾਂ ਕਿਲੋ ਕਿਲੋ ਪੱਕਾ ਤਾਂ ਪਾਊਡਰ ਲਾ ਲੈਂਦੀਆਂ ਨੇ ਮੂੰਹ ਤੇ, ਗੋਰੀ ਚਿੱਟੀ ਤਾਂ ਹੋਣੀ ਆ ਉਹਨੇ।
ਅੱਛਾ, ਮੈਨੂੰ ਤਾਂ ਪਰ ਪਤਾ ਨਹੀਂ ਨਾ ਇਹ ਸਮਾਨ ਦਾ ਕੀ ਲਾਉਂਦੀ ਆ ਮੂੰਹ ਤੇ ਕੀ ਨਹੀਂ।
ਹਾਂ ਜਦੋਂ ਤੱਕ ਕਦੇ ਆਪ ਜ਼ਬਾਨੀ ਪਹਿਰੇ ਕੋਈ ਲਾਇਆ ਹੋਵੇ, ਕੋਈ ਸੁਰਖੀ ਬਿੰਦੀ ਤਾਂ ਤਾਂ ਪਤਾ ਹੋਵੇ। ਮੇਰੀ ਗੱਲ ਸੁਣ ਕੰਨ
ਸੁਣ ਲੈ ਮੇਰੀ ਗੱਲ ਵੀ ਸੁਣ ਲੈ, ਆਹ ਦੇਖ ਲੈ ਤੇਰਾ ਭਰਾ ਬਾਹਲਾ ਸਿਆਣਾ, ਬੈਥਰੀਨ ਲਿਆ ਕੇ ਦਿੱਤੀ ਸੀ ਲਾਉਣ ਨੂੰ।
ਤੇ ਵਧੀਆ ਫਿਰ ਜ਼ਰੂਰੀ ਹੈ।
ਵਾਹ
ਮੈਂ ਤਾਂ ਕਹਿੰਦੀ ਬੋਰੋ ਪਲੱਸ ਲਵਾਇਆ ਕਰਦਾ, ਲੋੜ ਹੀ ਨਹੀਂ ਤੀ
ਓ
ਉਹ ਜਿਹੇ ਜਿਹਾ ਰਿਵਾਜ ਸੀ ਲਿਆਤੀ, ਹੁਣ ਇਹ ਤਾਂ ਦੇਖ ਲੈ ਹੁਣ ਲਾਂਭੇ ਦੇਈ ਜਾਂਦੀ ਹੈ।
ਨਾਲੇ। ਹਾਂ ਤੂੰ ਤਾਂ ਬੂਥੀ ਵੈਸਲੀਨ ਵਾਲੀ ਵੀ ਨਹੀਂ ਤੀ।
ਹਾਂ ਹਾਂ, ਗੱਲ ਦੱਸ ਭਾਈ, ਤੂੰ ਕੀ ਕਹਿੰਦੀ ਤੀ?
ਹਾਂ ਮੈਂ ਤਾਂ ਐਂ ਕਹਿੰਦੀ ਤੀ ਵੀ ਸਾਡੇ ਤੇਜੇ ਚਾਚੇ ਕੇ ਦੇਖੋ ਉਹਨੇ ਮੁੰਡੇ ਦਾ ਰਿਸ਼ਤਾ ਕਰਾਇਆ ਤੀ, ਇਹੋ ਜਿਹੀ ਤੇ
ਗੱਲ ਦੱਸ। ਹਾਂ ਹਾਂ,
ਹਾਂ ਅੱਛਾ
ਰੁੜ ਜਾਣਾ ਕਲੂ ਜਾ ਵਿਚੋਲਾ, ਅਕੇ ਕੁੜੀ ਪੜ੍ਹੀ ਲਿਖੀ ਐ, ਵਧੀਆ ਕੰਮਕਾਰ ਜਾਣਦੀ ਐ, ਆ ਜੀਨਾ ਜੁਨਾ ਵੀ ਪਾਉਂਦੀ ਹੁੰਦੀ ਤੇ ਰੁੜ ਜਾਣੀ ਕਦੇ ਕਦੇ, ਸਾਰਾ ਦਿਨ ਤਾਂ ਕੰਨਾਂ 'ਚ ਉਹੀ ਨਹੀਂ ਕੱਢਦੀ ਤੀ, ਆ ਹੈੱਡਫੋਨ ਜੇ ਲਾਈ ਰੱਖਦੀ ਤੀ।
ਹਾਂ ਹੈੱਡਫੋਨ ਜੇ। ਹਾਂ
ਹਾਂ ਤੇ ਭਾਈ ਕੁੜ ਚੱਲ ਮੁੰਡਾ ਵਿਆਹ ਲੈ ਚਾਈ ਚਾਈ ਐ ਹੁੰਦੀ ਆ ਅਗਲੇ ਨੂੰ ਵੀ ਚੱਲ ਨਹੀਂ ਰਿਸ਼ਤਾ ਹੁੰਦਾ ਹਨਾ, ਵੀ ਚੱਲ ਜਿਹੀ ਜਿਹੀ ਹੈਗੀ ਚੱਲ ਘਰ ਬਾਰ ਤਾਂ ਸਾਂਭੂ।
ਹੂੰ ਹਾਂ, ਜਿਵੇਂ ਹੁਣ ਸਾਨੂੰ ਚਾਅ ਹੈ ਵੀ ਚੱਲ ਇਹ ਰਹਿ ਗਿਆ, ਇਹਦਾ ਕਰ ਦਈਏ ਜਿਉਂਦੇ ਜਿਉਂਦੇ।
ਹਾਂ ਉਹਨਾਂ ਨੇ ਭਾਈ ਦੇਖੀ ਨਾ ਚਾਈ ਚਾਈ ਵਿਆਹ ਲੈਂਦੀ, ਦੋ ਤਿੰਨ ਦਿਨ ਵਿਆਹ ਨੂੰ ਹੋਏ, ਉਹਨਾਂ ਨੇ ਪਲਾਟ ਆਇਆ ਤੀ ਕੋਈ ਵੇਚਿਆ ਹੋਣਾ ਵਿਚਾਰਿਆਂ ਨੇ, ਚਾਰ ਪੈਸੇ ਆ ਗਏ।
ਹਾਂ ਹੂੰ
ਉਹ ਕਹਿੰਦੇ ਵੀ ਚੱਲ ਆਪਾਂ ਕਿਤੇ ਜ਼ਮੀਨ ਮਿਲਦੀ ਆ ਉਹ ਲੈ ਲਾਂਗੇ। ਮੁੰਡੇ ਨੇ ਲਿਆ ਕੇ ਪੈਸੇ ਘਰੇ ਕਿਉਂ ਨਾ ਰੱਖਤੇ
ਠੀਕ ਹੈ।
ਅੱਛਾ
ਭਾਈ, ਉਹਨੂੰ ਤਾਂ ਲੱਗ ਗਿਆ ਪਤਾ, ਉਹ ਤਾਂ ਠੱਗਣੀ ਤੀ ਕੋਈ। ਉਹਨਾਂ ਦਾ ਪਾ ਕੇ ਸਾਰੇ ਟੱਬਰ ਨੂੰ ਨੀਂਦ ਵਾਲੀਆਂ ਗੋਲੀਆਂ, ਹੋ ਗਈ ਰਾਤ ਨੂੰ ਫੁੱਰ ਪੈਸੇ ਲੈ ਕੇ।
ਅੱਛਾ ਹਾਏ
ਲੈ
ਫੇਰ ਹੋਰ ਚੱਲ ਫੁੱਰ ਹੋਈ ਤਾਂ ਹੋਈ ਭਾਈ, ਉਹ ਤਾਂ ਕਿਸੇ ਮੁੰਡੇ ਨਾਲ ਉਹਨਾਂ ਨੇ ਕਿਤੇ ਹੋਰ ਹੋਟਲ 'ਚ ਫੜ ਲਈ, ਉਹ ਕੋਈ ਮੁੰਡਾ ਹੋਰ ਗਾਹਾਂ।
ਉਹ ਮੈਂ ਮਰ ਜਾ।
ਅੱਛਾ ਭਾਈ,
ਓਹੋ
ਹਾਂ ਫੇਰ ਕੀ ਕਰੀ ਤਾਂ ਉਹਨਾਂ ਨੇ ਵੀ ਬਥੇਰੀ ਬੇਸ਼ੱਕੀ ਮੂੰਹ ਮੂੰਹ ਕੁੱਟਿਆ ਮੇਰੇ ਪਿਓ ਦੀ ਰੰਨ ਦਾ।
ਵਧੀਆ ਕੀਤਾ ਫਿਰ।
ਹਾਂ ਖੱਲੀ ਵੀ ਬਥੇਰਾ ਮੂੰਹ ਸਜਾਤਾ ਮਾਰ ਮਾਰ ਜੁੱਤੀਆਂ।
ਹੂੰ ਪੁਲਿਸ ਚ ਦੇਣੀ ਸੀ, ਫੜਾਉਣੀ ਸੀਗੀ।
ਪੁਲਿਸ ਤਾਂ ਫਿਰ ਉਹ ਗਾਹਾਂ ਆਪ ਇੱਜ਼ਤਦਾਰ ਬੰਦੇ ਦੇ ਤਾਂ ਕਰਕੇ ਚੁੱਪ ਕਰ ਗਏ, ਜੇ ਤਾਂ ਕੋਈ ਹੋਰ ਹੁੰਦਾ ਲੰਡਾ ਲੁੱਚਾ ਕੋਈ ਫਿਰ ਤਾਂ ਅਗਲਾ ਫੜਾ ਦਿੰਦਾ ਹੈ।
ਭਾਈ ਭਾਈ
ਇੱਜ਼ਤਦਾਰ ਤੇ ਉਹ ਮੁੰਡੇ ਦੀ ਇੱਜ਼ਤ ਸੋਚ ਕੇ ਵੀ ਚੱਲ ਕਾਹਨੂੰ, ਚੱਲ ਇਹ ਤਾਂ ਜਿਹੜਾ ਕਪੜਾ ਹੋਣਾ ਤੀ ਹੋ ਗਿਆ, ਫਿਰ ਗਾਹਾਂ ਨਹੀਂ ਮੁੰਡਾ ਵਿਆਹ ਜਾਣਾ।
ਉਹ ਫਿਰ ਉਹ ਇੱਜ਼ਤਦਾਰ ਬੰਦੇ ਸੀ ਨਾ ਆਪ।
ਹਾਂ ਆਪ ਇਹੋ ਜਿਹੇ ਕਪੜੇ ਹੁੰਦੇ ਨੇ।
ਉਹ ਭਾਈ ਉਹਦੀ ਗੱਲ ਸੁਣ ਲੈ, ਉਹ ਕੁਛ ਬੋਲ ਬੋਲ
ਭਾਈ,
ਮੈਂ ਵੀ ਬਾਈ ਗੱਲ ਤਾਂ ਹੀ ਦੱਸੀ ਐ ਵੀ ਇਹੋ ਜਿਹਾ ਨਾ ਟਕਰਾ ਦੇ ਕੋਈ, ਇਹ ਆਹ ਗੱਲ ਹੋਈ ਤੀ।
ਲੈ ਉਹ।
ਮੇਰੀ ਮੇਰੀ ਗੱਲ ਸੁਣ ਲੈ ਭਾਈ, ਮੇਰਾ ਘਰ-ਬਾਰ ਦੇਖ ਕੇ ਆਏ ਹੋ ਤੁਸੀਂ? ਘਰ-ਬਾਰ ਜਾਣਦੇ ਹੋ ਮੇਰਾ?
ਉਹ ਤੂੰ ਤਾਂ ਵਿਚੋਲਾ, ਫਿਰ ਤੇ ਤੇਰੇ ਘਰ ਦੀ ਕੁੜੀ ਤਾਂ ਨਹੀਂ ਹੈ, ਤਾਂ ਘਰ ਬਾਰ ਦੇਖ ਆਇਆ ਤੇਰਾ।
ਹਾਂ ਪਾਈ ਹੋਈ ਹਵੇਲੀ ਫਿਰਨੀ ਤੇ।
ਕੁੜੀ ਹੁਣ ਜੇ ਮੇਰੀ ਕੁੜੀ ਹੁੰਦੀ ਫਿਰ ਤਾਂ ਮੈਂ ਤੁਹਾਨੂੰ ਕਹਿੰਦਾ, ਉਹ ਤਾਂ ਬਗਾਨੀ ਕੁੜੀ ਹੈ।
ਅੱਛਾ ਅੱਛਾ,
ਠੀਕ ਆ, ਤੁਸੀਂ ਮੇਰਾ ਘਰ ਤਾਂ ਦੇਖ ਕੇ ਆਏ ਹੋ, ਤੁਹਾਨੂੰ ਮੈਂ ਲੱਗਿਆ?
ਹੂੰ
ਤੇਰਾ ਤੇਰਾ ਘਰ ਤਾਂ ਮੈਂ ਦੇਖਿਆ, ਜਿਹੜੀਆਂ ਗੱਲਾਂ ਕੁੜੀ ਕਰਦੀ ਹੈ ਉਹ ਹੁਣ ਤੂੰ ਤੈਨੂੰ ਸੁਣਦੀਆਂ ਨੇ।
ਹਾਂ ਹਾਂ ਹਾਂ, ਇਹੋ ਜਿਹੀ ਇਹੋ ਜਿਹੀ ਗੱਲ ਨਹੀਂ ਹੁੰਦੀ ਹੈਗੀ, ਇਹੋ ਜਿਹੀ ਗੱਲ ਨਹੀਂ ਹੁੰਦੀ।
ਮੇਰੀ ਗੱਲ ਸੁਣ ਬਾਈ, ਮੈਂ ਤਾਂ ਤਾਂ ਯਕੀਨ ਕਰੂੰਗੀ, ਦਿਖਾ ਬੈਠਾ ਦੋਨੇ ਬੈਠਾ ਤੁਸੀਂ, ਚਾਹੇ ਗੱਲ ਹੱਡ ਲੱਗੇ ਚਾਹੇ ਗੋਡੇ ਲੱਗੇ, ਭਾਈ ਮੈਂ ਤਾਂ ਕੁੜੀ ਆਪ ਦੇਖ ਕੇ ਆਊਂ। ਇਹਨਾਂ ਨੂੰ ਕੀ ਪਤਾ ਕੀ ਪਤਾ ਕੁੜੀ ਲੰਗੜੀ ਹੋਵੇ, ਕੋਈ ਅੱਖ ਚ ਕਾਣ ਮੀਣ ਹੋਵੇ।
ਕੁੜੀ ਦੀ ਫੋਟੋ ਦਿਖਾ ਦੇਣਾ, ਫੋਟੋ ਦਿਖਾ ਦੇਣਾ ਕੁੜੀ ਦੀ ਤੈਨੂੰ।
ਫੋਟੋ ਤੇ ਤਾਂ ਲੈ, ਫਿਲਟਰਾਂ ਨਾਲ ਤਾਂ ਫੋਟੋ ਜਾਈਆਂ ਮਰਜ਼ੀਆਂ ਕਰ ਲੈ।
ਫਿਲਟਰਾਂ ਨਾਲ ਨਹੀਂ, ਕੁੜੀ ਦੀ ਤੈਨੂੰ ਫੋਟੋ ਦਿਖਾ ਦੇਣਾ ਭਾਈ।
ਹਾਂ ਲੈ ਮੇਰੀ ਫੋਟੋ ਤੇ ਲਾ ਫਿਲਟਰ, ਜੇ ਨਾ ਸੋਲਾਂ ਸਤਾਰਾਂ ਸਾਲ ਦੀ ਕੁੜੀ ਬਣ ਜਾ।
ਤੇ ਤੈਨੂੰ ਭਾਈ ਯਕੀਨ ਨਹੀਂ ਹੈਗਾ ਇੱਕ ਤਾਂ।
ਨਾ ਮੈਂ ਨਹੀਂ ਯਕੀਨ ਕਰਦੀ, ਮੈਂ ਤਾਂ ਉਹੀ ਨਹੀਂ ਕਰਦੀ।
ਚੱਲ ਭਾਈ ਤੂੰ ਕਿਹੜਾ ਦੇਖ ਤਾਂ ਲੈ, ਫੋਟੋ ਦੇਖ ਲੈ ਮਾੜੀ ਜੀ।
ਭਾਈ ਭਾਈ ਯਕੀਨ ਤਾਂ ਕਰਨਾ ਪੈਂਦਾ ਹੁੰਦਾ, ਖੜਨਾ ਪੈਂਦਾ ਹੁੰਦਾ ਐ।
ਫਿਰ ਤੂੰ ਤੂੰ ਕੁੜੀ ਕਿਉਂ ਨਹੀਂ ਦਿਖਾਉਂਦਾ ਮੈਨੂੰ? ਚੱਲ ਮੈਂ ਯਕੀਨ ਕਰ ਦੂੰ, ਤੂੰ ਇੱਕ ਵਾਰੀ ਦਿਖਾ ਤਾਂ ਸਹੀ।
ਲੈ ਮੈਂ ਆ ਫੋਟੋ ਦਿਖਾ ਤਾਂ ਰਿਹਾ ਮੈਂ ਤੈਨੂੰ।
ਫੋਟੋ ਨਹੀਂ, ਮੈਂ ਤਾਂ ਤੁਰਦੀ ਫਿਰਦੀ ਕੁੜੀ ਦੇਖੂੰ।
ਅੱਛਾ ਤੂੰ ਤੈਨੂੰ ਯਕੀਨ ਨਹੀਂ ਭਾਈ?
ਹਾਂ ਨਾ ਮੈਨੂੰ ਨਹੀਂ ਯਕੀਨ।
ਚੱਲ ਤੂੰ ਫਿਰ ਐਂ ਕਰ ਭਾਈ, ਮੇਰੇ ਨਾਲ ਚੱਲ, ਕੁੜੀ ਦੇਖੂਗੀ।
ਹਾਂ ਮੈਂ ਇਕੱਲੀ ਕੋਈ ਨਹੀਂ ਤੇਰੇ ਨਾਲ ਜਾਂਦੀ, ਤੇਰਾ ਕੀ ਤਬਾਰਾ ਬੋਲ, ਮੈਂ ਤਾਂ ਬਾਈ ਨੂੰ ਨਾਲ ਲੈ ਕੇ ਜਾਊਂ,
ਕਿਉਂ
ਆਹ ਦੋਨੀ ਵਗ ਜਾਓ,
ਬਾਈ? ਬਾਈ ਦਾ ਗਿਆ ਕਿੰਨੇ ਵਾਰੀ ਘਰੇ?
ਫਿਰ ਦੁਬਾਰੇ ਵਗ ਜੂ।
ਉਹ ਬਾਈ ਤਾਂ ਤੇਰੇ ਕੋਲੇ ਗਿਆ ਹੈ ਭਲਿਆ ਮਾਨਸਾ, ਅਸੀਂ ਦੋਨੇ ਫਿਰ ਕੁੜੀ ਦੇਖ ਲਾਂਗੇ।
ਹਾਂ
ਫੋਟੋ ਨਹੀਂ ਦਿਖਾਈ? ਦੋਹੇ ਮੁੰਡਿਆਂ ਨੇ ਫੋਟੋ ਦੇਖੀ ਆ, ਉਹ ਤੁਹਾਡੀ ਕੁੜੀ ਨੇ ਦੇਖੀ, ਤੁਹਾਡੀ ਨੂੰਹ ਨੇ ਫੋਟੋ ਦੇਖੀ ਆ।
ਓਏ ਸਾਡੀ ਭੈਣ ਅੱਜ ਰੁੱਸੀ ਬੈਠੀ ਹੈ, ਇਹਦੀ ਗੱਲ ਸਹੀ ਹੈ, ਠੱਗੀਆਂ ਹੋਈ ਜਾਂਦੀਆਂ ਨੇ।
ਦੇਖ ਭਾਈ ਮੇਰੀ ਸੁਣ ਲੈ ਗੱਲ, ਹਾਂ ਜੇ ਤਾਂ
ਤੁਰਦੀ ਫਿਰਦੀ ਦੇਖਣੀ ਨੇ।
ਹਾਂ,
ਰਿਸ਼ਤਾ ਪੂਰ ਚੜਾਉਣਾ ਮੈਂ ਤਾਂ ਆਪ ਜਾਊਂ ਨਾਲ, ਨਹੀਂ ਫਿਰ ਸਾਡੇ ਵੱਲੋਂ ਤਾਂ ਜਵਾਬ ਹੈ ਕੋਰਾ, ਜਿੱਥੇ ਮਰਜ਼ੀ ਕਰਾ ਦੇ ਜਾਂ ਭੱਜ ਜਾ। ਇਹ ਫਿਰਦਾ ਪੰਜਾਹ ਸੱਠ ਹਜ਼ਾਰ ਤੇ ਪੂਛ ਮਾਰਦਾ, ਸਭ ਜਾਣਦੀ ਆ ਮੈਂ।
ਦਸ ਸੱਠ ਹਜ਼ਾਰ ਰੁਪਇਆ ਕਿਹਾ ਮੈਂ।
ਹਾਂ ਫਿਰ ਉਹੀ ਤਾਂ ਗੱਲ ਹੈ, ਕਿਉਂ
ਹਾਂ
ਹੂੰ ਸੱਠ
ਮੰਨਦੀ
ਉਹ ਫਿਰ
ਹਜ਼ਾਰ ਕਿਹਾ।
ਐ?
ਤੈਨੂੰ ਤਾਂ ਕਿਹਾ ਸੀ ਵੀ ਦਸ ਰੁਪਏ ਵੱਧ ਲਾਵਾਂਗੇ, ਹੁਣ ਆਹ ਜਿਹੜੀ ਗੱਲ ਕੁੜੀ ਕਹਿੰਦੀ
ਹਾਂ, ਇਹਦਾ ਸੱਤਰ ਦੇਣ ਨੂੰ ਤਿਆਰ ਨੇਗੇ ਭਾਈ।
ਸੱਠ ਹਜ਼ਾਰ ਦਸ ਰੁਪਏ ਦੇ ਦਾਂਗੇ, ਉਹ ਬਾਈ ਨੇ ਦਸ ਰੁਪਏ ਦੀ ਗੱਲ ਕਰਤੀ, ਸੱਠ ਹਜ਼ਾਰ ਦਸ ਰੁਪਏ ਦੇ
ਦੱਸ।
ਬਸ।
ਦਾਂਗੇ, ਪਰ ਕੁੜੀ ਦਿਖਾ।
ਚੱਲ ਭਾਈ, ਜੇ ਤੈਨੂੰ ਯਕੀਨ ਹੈ ਤੂੰ ਮੇਰੇ ਨਾਲ ਚੱਲ, ਚੱਲ ਮੇਰੇ ਨਾਲ ਚੱਲ।
ਹਾਂ ਹਾਂ ਚੱਲੀ ਬਾਈ ਫਿਰ ਆਪਾਂ।
ਹਾਂ ਭਾਈ,
ਹਾਂ
ਹੈਂ
ਹਾਂ ਦੇਖ ਲਓ ਫਿਰ ਹੋਰ।
ਉਹ ਤਾਂ ਹੁਣ
ਹੁਣ
ਹਾਂ, ਜੇ ਯਕੀਨ ਨਹੀਂ, ਯਕੀਨ ਆਉਣਾ ਚਾਹੀਦਾ ਤੁਹਾਨੂੰ।
ਕਰਨਾ ਹੀ ਪਵੇਗਾ
ਸਾਡੇ ਤਾਂ ਦਿਮਾਗ 'ਚ ਹੀ ਨਹੀਂ ਆਈ ਸੀ,
ਮੈਂ ਇਹੋ ਜਿਹਾ ਬੰਦਾ ਨਹੀਂ ਹੈਗਾ ਵੀ ਠੱਗੀ ਮਰਵਾ ਦੂੰਗਾ।
ਸਭ ਜਾਣਦੀ ਆ ਇਹ
ਆ ਤਾਂ ਦਿਮਾਗ 'ਚ
ਹਾਂ,
ਤਾਂ ਨਾਲੇ ਕਹੇ ਜਾ।
ਹੀ ਨਹੀਂ ਆਈ ਸੀ ਵੀ ਖਬਰ ਕਿਆ ਤੁਰਦੀ ਹੈ, ਲੰਗੜੀ ਹੈ,
ਹਾਂ
ਇੰਨੇ ਰਿਸ਼ਤੇ ਕਰਾਤੇ ਭਾਈ, ਇਹਦਾ ਵਿਚਾਰੇ ਭੋਲੇ ਜਮੀ ਨਹੀਂ ਬੋਲੇ ਹੈਗੇ।
ਕੀ ਹੈ।
ਮੈਂ ਭਾਈ ਹੁਣ ਊਈਂ ਊਈਂ ਵਾਲੇ ਦੇ ਘਰੇ ਮੂੰਹ ਚੱਕ ਕੇ ਵਗ ਜੀ।
ਹੋਰ ਕਿਵੇਂ ਜਾਇਆ ਕਰਦੇ ਨੇ ਮੂੰਹ ਚੱਕ ਕੇ?
ਮੈਂ ਮੈਂ ਪਹਿਲਾਂ ਜਾਣਾ ਭਾਈ ਉੱਥੇ, ਦੇਖਦਾ ਜਾ ਕੇ ਹਨਾ ਵੀ ਵਾਲੇ ਦਾ ਕੀ ਉਹ ਹੈਗਾ, ਕੀ ਪਤਾ ਕੁੜੀ ਘਰੇ ਹੈਗੀ ਆ ਕਿ ਨਾ ਹੈਗੀ ਆ ਜਾ ਕੇ।
ਹੈਂ ਹਾਂ ਬਈ ਮੈਨੂੰ ਤਾਂ ਇਹਦੀਆਂ ਗੱਲਾਂ ਤੇ ਕੋਈ ਯਕੀਨ ਨਹੀਂ ਹੈਗਾ। ਜੇ ਉਹ ਗਾਹਾਂ ਇਹ ਜੇ ਬੰਦੇ ਹੁੰਦੇ ਨਾ, ਅਗਲੇ ਆਪਦਾ ਘਰ ਬਾਰ ਆਪਣਾ ਦੇਖਣ ਆਉਂਦੇ, ਮੁੰਡੇ ਨੂੰ ਚੰਗੀ ਤਰ੍ਹਾਂ ਦੇਖਣ ਆਉਂਦੇ, ਇਹਦੇ ਮਗਰ ਲੱਗ ਕੇ ਕੋਈ ਕੁੜੀ ਤੋਰੂਗਾ?
ਯਕੀਨ ਕਰਦੇ ਨੇ ਭਾਈ ਮੇਰੇ ਤੇ, ਯਕੀਨ ਕਰਦੇ ਨੇ।
ਨਾ ਤੇਰੇ ਤੇ ਕਰਦੇ ਨੇ ਯਕੀਨ।
ਹਾਂ ਤੂੰ ਭਾਈ ਨਹੀਂ ਯਕੀਨ ਕਰਦੀ, ਤੂੰ ਚੱਲ, ਤੈਨੂੰ ਕੁੜੀ ਦਿਖਾ ਦਿੰਦੇ ਆ। ਮੈਂ ਜਾ ਕੇ ਤਿਆਰੀ ਕਰਾਉਣਾ, ਤੁਸੀਂ ਕੁੜੀ ਦੇਖਣ ਆ ਜਾਓ, ਮੈਂ ਫੋਨ ਕਰਦਾ ਤੁਹਾਨੂੰ ਜੀ।
ਤਿਆਰੀ ਨੂੰ ਗਾਹਾਂ ਟੈਂਟ ਲਾਉਣਗੇ ਉਹ,
ਉਹ ਫਿਰ ਕਹਿਣਾ ਤਾਂ ਪਊ ਅਗਲੇ ਨੂੰ ਜਾ ਕੇ।
ਨਾ। ਜੇ ਜੇ ਤੂੰ ਸਾਨੂੰ ਹੁਣ
ਹੁਣ ਅਗਲੇ ਦੇ ਘਰੇ, ਅਗਲੇ ਦੇ ਘਰੇ ਉਹੀ ਵੜ ਜੀਏ ਜਾ ਕੇ। ਦੱਸੋ ਸਰਦਾਰ ਜੀ,
ਜੇ ਤੂੰ ਸਾਨੂੰ ਹੁਣ ਨਾਲ ਲੈ ਜੇ, ਹੁਣ ਤੈਨੂੰ ਕੀ ਫਰਕ ਪੈਂਦਾ ਹੈ?
ਉਹੀ ਕਿਵੇਂ ਵੜ ਜਾਂਗੇ? ਹਾਂ
ਤੂੰ ਵੀ
ਆਏ ਨਹੀਂ ਆਏ ਨਹੀਂ ਗੱਲ ਬਣਦੀ ਹੁੰਦੀ ਸਰਦਾਰ ਜੀ, ਅਗਲੇ ਦੇ ਘਰੇ ਜਾਣਾ ਪਊ ਪਹਿਲਾਂ।
ਉਹ ਫੋਨ ਕਰਦੇ ਭਾਈ।
ਆਹੋ
ਮੈਂ ਜਾ ਕੇ ਫੋਨ ਕਰਦਾ ਸਰਦਾਰ ਜੀ ਤੁਹਾਨੂੰ, ਕੁੜੀ ਨੂੰ ਲੈ ਕੇ ਆ ਜੀ।
ਹੂੰ
ਜਾ ਚੰਗਾ ਜਾ ਛੇਤੀ, ਫਿਰ ਮੈਂ ਪਿੰਡ ਨੂੰ ਵੀ ਜਾਣਾ ਗਾ ਆਪਦਾ।
ਹਾਂ ਭਾਈ, ਯਕੀਨ ਦਵਾ ਕੇ ਤੋਰੂੰ ਤੈਨੂੰ, ਆਏ ਨਹੀਂ ਗੱਲ ਹੈਗੀ।
ਹਾਂ ਫੇਰ ਇਹ ਵਿਆਹ ਪੂਰ ਚੜੂ, ਨਹੀਂ ਵਿਆਹ ਨਹੀਂ ਪੂਰ ਚੜਦਾ, ਇੰਨੀ ਗੱਲ ਤੈਨੂੰ ਮੈਂ ਵੀ ਦੱਸਦਾ।
ਫਿਰ ਪਹਿਲਾਂ ਕਿਉਂ ਨਹੀਂ ਦੱਸਿਆ ਭਾਈ ਸਾਡੀ ਕੁੜੀ ਨੂੰ ਦੱਸਣਾ?
ਕਿਉਂ ਕੀ ਗੱਲ ਤੈਨੂੰ ਨਹੀਂ ਪਤਾ?
ਹਾਂ ਹਾਂ
ਤੇਰੇ ਨਹੀਂ ਗਾਹਾਂ ਭੂਆ ਆਏਗੀ ਜੇ ਤੇਰੇ ਭੈਣਾਂ ਨਹੀਂ ਹੈਗੀਆਂ, ਤੁਸੀਂ ਐਂ ਲੰਡੇ ਚਿੜੇ ਫਿਰਦੇ ਹੋ।
ਹਾਂ, ਆਏ ਨਹੀਂ ਸਾਡੇ ਨਹੀਂ ਸਾਡੇ ਤਾਂ ਅਸੀਂ ਆਪ ਹੀ ਲੈ ਆਏ ਸੀਗੇ ਜਾ ਕੇ।
ਹਾਂ ਆ ਪਰ ਤੁਸੀਂ ਤਾਂ ਆਪੇ ਚਤਰ ਚਲਾਕ ਬਥੇਰੇ ਹੋ, ਸਾਡਾ ਟੱਬਰ ਭੋਲਾ ਹੈ।
ਹਾਂ ਆਏ ਤੁਹਾਨੂੰ, ਮੈਨੂੰ ਤਾਂ ਐ ਸੀ ਵੀ ਖਰਚਾ ਵੀ ਨਾ ਹੋਵੇ ਤੁਹਾਡਾ, ਖਰਚੇ ਤੋਂ ਬਚੋ। ਕਰ ਲਓ ਖਰਚੇ, ਕਰ ਲਓ ਖਰਚੇ, ਕਰ ਲਓ।
ਕਰਾਂਗੇ ਬਈ ਅਸਾਂ ਗੱਜ ਵੱਜ ਕੇ ਵਿਆਹ ਕਰਾਂਗੇ,
ਹਾਂ
ਚੱਲ
ਸਾਡਾ ਤਾਂ ਲਾਸਟ
ਹਾਂ ਕਰ ਲਓ।
ਹੋਰ ਲੱਗ ਜੂ, ਫੇਰ ਕੀ ਹੁੰਦਾ।
ਵਿਆਹ ਹੈ।
ਚੱਲ
ਮੈਂ ਲੈ ਸਰਦਾਰ ਜੀ ਗੱਲ ਸੁਣੋ, ਮੈਂ ਤੁਹਾਨੂੰ ਕਰਦਾ ਫੋਨ,
ਉਹ ਚੱਲ ਮੈਂ ਤੇਰੇ ਨਾਲ ਹੀ ਚੱਲਦਾ, ਫੋਨ ਕਰਨ ਦੀ ਕੀ ਲੈ, ਚੱਲਦੇ ਆ।
ਉਹ ਕੁੜੀ ਵਾਲੇ ਦੇ ਘਰ ਤੂੰ ਕੀ ਕਰਨ ਜਾਵੇਂਗਾ?
ਚੱਲ ਉੱਥੋਂ ਤੈਨੂੰ ਤਾਂ ਛੱਡਿਆ ਮੈਂ ਤੈਨੂੰ ਹੈ।
ਹਾਂ, ਇਹ ਗੱਲ ਠੀਕ ਹੈ।
ਹੋਰ
ਹਾਂ ਲੈ ਭਾਈ, ਹੁਣ ਯਕੀਨ ਕਰੀ।
ਕੋਈ ਨਾ, ਕਰ ਲਾਂਗੇ ਯਕੀਨ। ਦੇਖ ਲੈ ਭਰਜਾਈ, ਮਿੱਠੇ ਪੋਚੇ ਮਾਰਦਾ, ਕੋਈ ਕਾਣ ਵੀ ਨਹੀਂ ਜ਼ਰੂਰ ਹੈਗੀ ਹੈ।
ਹੋਰ ਸਾਨੂੰ ਤਾਂ ਗੱਲ ਤੇ ਨਹੀਂ ਆਉਣ ਦਿੰਦਾ ਭਾਈ ਸੱਚੀ।
ਹਾਂ, ਜਿਹੜੇ ਤੱਕ ਕਹੀ ਜਾਂਦਾ ਕਿ ਪਹਿਲਾਂ ਮੈਂ ਹੀ ਜਾਣਾ ਕੁੜੀਆਂ ਦੇ, ਮੈਂ ਹੀ ਜਾਣਾ ਹੈ, ਇਹਨੂੰ ਕੀ ਤਰ੍ਹਾਂ ਆ ਜਾਏਗਾ?
ਹਾਂ ਦੇਖ ਲਾ। ਹਾਂ
ਰਿਸ਼ਤਾ ਤਾਂ ਆਪਣੇ ਮੁੰਡੇ ਦਾ ਹੋਊਗਾ, ਇਹਨੂੰ ਕੀ ਚੱਕਰ ਹੈ?
ਹੋਰ ਉਹੀ ਤਾਂ ਗੱਲ ਹੈ, ਇਹ ਇਹਨੂੰ ਪਤਾ ਨਹੀਂ ਕੀ ਡਰ ਹੈ ਵਿੱਚੋਂ।
ਹਾਂ, ਚੱਲ ਕੋਈ ਨਾ, ਲੱਗ ਜੂਗਾ ਪਤਾ। ਹਾਂ, ਜਾ ਕੇ ਸਾਰੀਆਂ ਫਰਦਾਂ ਫਰੋਲ ਲਾਂਗੇ ਉਹਨਾਂ ਦੀਆਂ, ਐਂ ਛੱਡਦੇ ਆਪਾਂ।
ਇੱਜ਼ਤ ਦਾ ਨਹੀਂ ਪਤਾ ਹੈਗਾ ਵੀ ਬੰਦੇ ਦੀ ਇੱਜ਼ਤ ਕੀ ਹੈ। ਇਹ ਇਹਨੂੰ ਮੇਰੇ ਬਾਰੇ ਨਾਲੇ ਕੀ ਪਤਾਗਾ ਵੀ ਕਿੰਨੇ ਰਿਸ਼ਤੇ ਕਰਾ ਚੁੱਕਿਆ ਮੈਂ, ਅੱਜ ਤੱਕ ਕਿਸੇ ਦਾ ਲਾਂਭਾ ਨਹੀਂ ਆਇਆ ਹੈਗਾ।
ਫੜਤਾ ਜਾ, ਐ ਕਿਉਂ ਭੱਜਿਆ ਜਾਂਦਾ ਤੂੰ?
ਖੜ ਹੁਣ ਤੂੰ ਐਂ ਦੱਸ ਲਾਣੇਦਾਰਾ, ਆਪਾਂ ਉਹਦੇ ਦੀ ਪੱਕੀ ਗੱਲ ਕਰੀਏ, ਕੁੜੀ ਦੀ ਫੋਟੋ ਤੁਹਾਨੂੰ ਸਾਰਿਆਂ ਨੂੰ ਦਿਖਾਈ ਆ, ਇਹ ਕੁੜੀ ਕਿਵੇਂ ਬੋਲਦੀ?
ਉਹ ਕੁੜੀ ਵੀ ਫੇਰ ਹੁਣ ਸਾਡੀ ਭੈਣ ਹੈ, ਇਹਦਾ ਸੁਭਾਅ ਹੀ ਇਹੋ ਜਿਹਾ, ਤੂੰ ਇਹਦਾ ਨਾ ਗੁੱਸਾ ਕਰ। ਇਸੇ ਕਰਕੇ ਤਾਂ ਮੈਂ ਉੱਠ ਕੇ ਆਇਆ ਤੇਰੇ ਮਗਰ।
ਓਏ ਆਪਦੇ ਘਰ ਵਾਲੇ ਨੂੰ ਕਿਵੇਂ ਸਾਂਭਦੀ ਹੋਊ ਇਹ ਹੈ? ਉਹਦੇ ਨਾਲ ਵੀ ਚੌਵੀ ਘੰਟੇ ਲੜਦੀ ਰਹਿੰਦੀ ਹੋਈ ਤਾਂ।
ਉਹ ਇਹਦਾ ਤੈਨੂੰ ਦੱਸਿਆ ਵੀ ਸੁਭਾਅ ਹੀ ਹੈ, ਉੱਥੇ ਲੜੀ ਜਾਂਦੀ ਹੈ ਲੜੀ ਜਾਂਦੀ ਹੈ। ਹੁਣ ਤਾਂ ਤੂੰ ਇੱਥੇ ਦੇਖ ਹੀ ਲਿਆ ਵੀ ਕਿਵੇਂ ਬੋਲੀ ਜਾਂਦੀ ਹੈ।
ਹਾਂ
ਪਹਿਲਾਂ ਤਾਂ ਇਹ ਸਾਡੇ ਨਾਲ ਦੋ ਘੰਟੇ ਲੜੀ ਗਈ ਹੈ, ਅਸੀਂ ਬਹੁਤ ਇਹਨੂੰ ਸਮਝਾਇਆ, ਕਹਿੰਦੀ ਨਾ ਮੇਰੀ ਤਾਂ ਵਿਚੋਲੇ ਨਾਲ ਗੱਲ ਕਰਾਓ।
ਹਾਂ,
ਫੇਰ ਤੈਨੂੰ ਫੋਨ ਕਰਿਆ,
ਨਹੀਂ ਆਪਾਂ ਤਾਂ ਦੇਖੋ ਸਰਦਾਰ ਜੀ ਕਿਸੇ ਪੱਖੋਂ ਕਾਣੇ ਨਹੀਂ ਹੈਗੇ, ਜਰਕ ਦੇਣੇ ਆ ਗਿਆ ਮੈਂ ਤਾਂ।
ਉਹ ਤਾਂ ਬਹੁਤ ਵਧੀਆ ਹੋ ਗਿਆ।
ਹਾਂ
ਹੁਣ ਤੈਨੂੰ ਹੁਣ ਕੀ ਦੱਸੀਏ, ਅਸੀਂ ਤਾਂ ਜਿਹੜਾ ਇਹਦੀ ਸ਼ਰਤ ਕਰੀ ਸੀ ਨਾ ਵੀ ਕਿੱਲਾ ਜ਼ਮੀਨ ਦਾ ਇਹਦੇ ਨਾਂ ਹੈ,
ਕਿਵੇਂ?
ਉਹ ਤਾਂ ਚੱਲ ਜਿਹੜੀ ਸਾਡੀ ਕਬੀਲਦਾਰੀ ਦੀ ਗੱਲ ਹੈ, ਤੇ ਉਸ ਕਰਕੇ ਮੈਨੂੰ ਕਹਿਦਾ ਵੀ ਤੂੰ ਫਿਕਰ ਨਾ ਕਰ ਭਾਈ, ਤੇਰੀ ਚੀਜ਼ 'ਚ ਕਿਸੇ 'ਚ ਨੁਕਸ ਨਹੀਂ ਪੈਂਦਾ।
ਇਹ ਤਾਂ ਫਿਰ ਤਿੰਨ ਰਹਿ ਗਏ ਕਿੱਲੇ, ਅਗਲੇ ਨੂੰ ਮੈਂ ਤਾਂ ਚਾਰ ਕਿਹਾ ਹੋਇਆ।
ਓਏ ਉਹਨੂੰ ਤਾਂ ਤੂੰ ਮੇਰੀ
ਇਹ ਨਹੀਂ, ਇਹ ਰਿਸ਼ਤਾ ਨਹੀਂ ਹੁੰਦਾ ਸਰਦਾਰ ਜੀ, ਇਹ ਤਾਂ ਤੁਸੀਂ ਐਂ ਸਮਝੋ ਵੀ ਬਸ ਰਿਸ਼ਤਾ ਹੁੰਦਾ ਹੀ ਨਹੀਂ।
ਤੂੰ ਮੇਰੀ ਗੱਲ ਤਾਂ ਸੁਣ, ਤੂੰ ਯਾਰ ਜਿਹੜਾ ਹੋਰ ਪੰਜ ਦਸ ਹਜ਼ਾਰ ਰੁਪਇਆ ਲੈਣਾ, ਤੇਰਾ ਤਾਂ ਵਿਚੋਲਪਣਾ ਮੈਂ ਪੂਰਾ ਦੇਊਂਗਾ, ਅਸੀਂ ਬੈਠੇ ਹਾਂ।
ਪੰਜ ਦਸ ਦੀ ਗੱਲ ਨਹੀਂ ਰਹੀ ਹੁਣ, ਕਿੱਲੇ ਦੀ ਗੱਲ ਆ ਹੁਣ, ਅੱਸੀ ਤੇ ਜਾਊ ਸੂਈ ਹੁਣ।
ਹੋਰ ਹੋਰ ਉਹ ਕਿਹੜਾ ਯਾਰ ਮਿਲਣ ਆਉਣਗੇ, ਤੂੰ ਕਰਨਾ ਤਾਂ ਤੂੰ ਐ।
ਮੈਂ ਮੈਂ ਐ ਮਿੰਟ ਨਹੀਂ, ਅਗਲੇ ਦਾ ਕੀ ਪਤਾ ਮਿੰਟ ਆ ਜਾਣ। ਜਿਵੇਂ ਹੁਣ ਤੇਰੀ ਭੈਣ ਦੇਖ ਕਿਵੇਂ ਉਹ ਕਰਦੀ ਆ, ਮੈਂ ਤਾਂ ਕੁੜੀ ਦੇਖੂਗੀ ਫਲਾਨਾ ਦੇਖੂ, ਜੇ ਅਗਲੇ ਨੇ ਕਹਤਾ ਅਸੀਂ ਤਾਂ ਭਾਈ ਜ਼ਮੀਨ ਦੀ ਫਰਦ ਦੇਖਾਂਗੇ, ਅਸੀਂ ਤਾਂ ਜ਼ਮੀਨ ਦੇਖਾਂਗੇ ਵੀ ਕਿੰਨੀ ਹੈ, ਫੇਰ ਫਿਰ ਮੈਂ ਕਿੱਧਰ ਜਾਊਂਗਾ?
ਇਹ ਤਾਂ ਸਾਰਾ ਤੇਰੀ ਬਦਨਾਮੀ ਮੈਂ ਖੜਾ ਨਹੀਂ ਹੋਣ ਦਿੰਦੇ, ਸਾਰਾ ਕੁਛ ਇਹ ਤਾਂ ਤੈਂ ਕਰਾਉਣਾ।
ਮੇਰੀ ਤਾਂ ਬਦਨਾਮੀ ਹੋ ਜਾਊਗੀ।
ਜਿਵੇਂ ਇੱਧਰ ਗੱਲ ਕਰਦਾ ਉਵੇਂ ਨੇ ਉਹਨਾਂ ਨੂੰ ਟਕਿਆ ਨਹੀਂ ਬੜਿਆ।
ਫਿਰ ਅੱਸੀ ਤੇ ਗੱਲ ਜਾਊਗੀ ਹੁਣ, ਇਹ ਆਪਦਾ ਹੁਣ ਸੋਚ ਲਿਓ, ਅੱਸੀ ਦੇਣਾ ਪਊਗਾ।
ਉਹ ਤੂੰ ਸਿਰੇ ਚੜਾ ਗੱਲ, ਤੂੰ ਪੈਸਿਆਂ ਮੰਨੀ ਨਾ ਘਬਰਾ ਹੈ ਹੈ ਸਾਡੇ ਤੇ ਤਾਂ ਯਕੀਨ ਤੈਨੂੰ ਕਰਨਾ ਪਾ, ਪਰ ਤੂੰ ਲਾਲਚੀ ਬਹੁਤ ਜ਼ਿਆਦਾ।
ਹਾਂ ਬਸ ਇਹ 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 ਤੁਹਾਨੂੰ ਯਕੀਨ ਆ ਫਿਰ? ਯਕੀਨ ਰੱਖਾ ਤੁਹਾਡੇ ਤੇ? ਲਾਲਚ ਲਾਲਚ ਨਹੀਂ ਸਰਦਾਰ ਜੀ, ਤੁਸੀਂ ਚਾਰ ਕਿੱਲੇ ਕਿਹਾ ਆ, ਹੁਣ ਕਿੱਲਾ ਇਹ ਮੈਨੂੰ ਪਤਾ ਨਹੀਂ ਵੀ ਕੁੜੀ ਦਾ ਕਿੱਲਾ ਤਾਂ ਤਿੰਨ ਕਿੱਲੇ ਰਹਿ ਗਏ ਮੰਗਦਾ।
ਉਹ ਉਹ ਤਾਂ ਹੁਣ ਉਹ ਤਾਂ ਹੀ ਤਾਂ ਇਹ ਬੁਲਾਈ ਨਹੀਂ ਸੀ। ਹੁਣ ਇਹ ਇਹ ਵੱਡੇ ਮੁੰਡੇ ਨੇ ਨਾ ਫੋਨ ਕਰਤਾ ਇਹਨੂੰ, ਇਹਦਾ ਤਾਂ ਆ ਗਈ, ਨਹੀਂ ਆਪਾਂ ਚੁੰਨੀ ਚੜਾਵਾ ਕਰ ਲੈਂਦੇ, ਨਾਲੇ ਤੇਰਾ ਕੰਮ ਹੁਣ ਨਿਬੜ ਗਿਆ ਹੁੰਦਾ, ਨਾਲੇ ਸਾਡੇ ਜਵਾਕ ਦਾ ਘਰ ਬਸ ਗਿਆ।
ਹਾਂ ਮੈਂ ਤਾਂ ਦੇਖੋ ਜੀ ਇਹੀ ਗੱਲ ਕਹੀ ਦੀ ਵੀ ਕਿਸੇ ਰਿਸ਼ਤੇਦਾਰ ਨੂੰ ਬੁਲਾਉਣ ਦੀ ਕੋਈ ਲੋੜ ਨਹੀਂ, ਚੁੰਨੀ ਚੜਾਵਾ ਕਰਾਂਗੇ, ਨਾਲ ਤਾਂ ਤੁਹਾਡਾ ਖਰਚਾ ਘਟਦਾ।
ਨਾਲੇ ਮੇਰੇ ਵਾਲਾ ਖਰਚਾ ਘਟਦਾ।
ਸ਼ਰੀਕ ਤੇ ਸ਼ਰੀਕ ਰਾਜੀ ਨਹੀਂ ਹੁੰਦਾ, ਉਹ ਵੀ ਜ਼ਮੀਨ ਤੇ ਹੀ ਉਹ ਕਰਦਾ ਹੈ।
ਹੂੰ
ਵੀ ਇਹ ਨਾ ਵਿਆਹਿਆ ਜਾਵੇ, ਜ਼ਮੀਨ ਮੇਰੇ ਕੋਲੇ ਰਹਿ ਜੂ। ਚੱਲ ਉਹਦੀ ਤਾਂ ਤੂੰ ਛੱਡ ਗੱਲ।
ਹੂੰ।
ਠੀਕ ਹੈ, ਤੇਰਾ ਦਸ ਹਜ਼ਾਰ ਰੁਪਿਆ ਮੈਂ ਹੋਰ ਵਧਾ ਦੂੰ।
ਨਾ ਦਸ ਦੋਸ ਨਹੀਂ, ਅੱਸੀ ਤੇ ਵੀਹ ਵੀਹ ਵਧਾਉਣਾ ਪਊਗਾ ਹੁਣ, ਵੀਹ ਵਧਾਉਣਾ ਪਊ।
ਹੋਰ ਉਹ ਚੱਲ ਠੀਕ ਹੈ ਯਾਰ, ਜੇ ਦੇਖਣ ਆ ਗਈ ਨਾ ਕੁੜੀ, ਤੂੰ ਉਹਨਾਂ ਨੂੰ ਸਾਰੀ ਗੱਲਬਾਤ ਸਮਝਾ ਦੇ।
ਹਾਂ ਠੀਕ ਹੈ, ਮੈਂ ਸਾਰੀ ਗੱਲ ਸਮਝਾ ਦੂੰ, ਬਸ ਤੁਸੀਂ ਅੱਸੀ ਤੇ ਰਹੋ।
ਹਾਂ ਬਸ ਠੀਕ ਹੈ, ਠੀਕ ਹੈ, ਠੀਕ ਹੈ,
ਠੀਕ ਆ? ਹਾਂ, ਮੈਂ ਫੋਨ ਕਰਦਾ ਜਾ ਕੇ ਕੁੜੀ ਨੂੰ ਲੈ ਕੇ ਆ ਜਾਊ।
ਆ ਮੈਂ ਆ ਜਾਊਂਗਾ ਕੋਈ।